ਗੁੱਡ ਮਾਰਨਿੰਗ ਦੋਸਤੋ, welcome back to my new vlog. ਹੋਰ ਕਿੱਦਾਂ ਹੋ ਸਾਰੇ? ਵਧੀਆ ਵਧੀਆ ਹੀ ਹੋਣੇ ਚਾਹੀਦੇ ਹੋ। ਤੂੰ ਕੀ ਕਰਨ ਲੱਗੀ ਅੱਜ? ਪਰੌਂਠੇ ਖਾ ਲਏ ਸੱਚ ਤੂੰ ਆਲੂ ਵਾਲੇ? ਲੈ ਕਮਾਲ ਦੀ ਗੱਲ ਆ, ਤੂੰ ਤਾਂ ਖਾ ਵੀ ਲਏ ਪਰੌਂਠੇ ਮੇਰੇ ਨਾਲ ਪਹਿਲਾਂ ਹੈ। ਤੂੰ ਕੀ ਕਰਦੀ ਆ ਹੁਣ? ਤੂੰ ਕੀ ਕਰ ਰਹੀ ਆ? ਪਰੌਂਠੇ ਤਾਂ ਤੂੰ ਖਾ ਲਏ ਆ।
ਮੈਂ ਸ਼ਿਨਚੈਨ ਦੇਖ ਰਿਹਾ।
ਸ਼ਿਨਚੈਨ? ਕਿਹੜਾ ਸ਼ਿਨਚੈਨ?
ਸ਼ਿਨਚੈਨ ਕਾਰਟੂਨ।
ਅੱਛਾ ਠੀਕ ਆ। ਏਕਮ, ਤੂੰ ਵੀ ਪਰੌਂਠੇ ਖਾਣਾ? ਕੀ ਖਾਣਾ ਤੂੰ? ਖਾ ਲਏ ਪਰੌਂਠੇ? ਆਹ ਕੀ ਕੀਤਾ ਵਾ ਦੇਖ, ਉਹ ਨਹੀਂ ਹਾਲ ਤੇਰਾ ਯਾਰ। ਬਸ ਇੱਕ ਪਰੌਂਠਾ ਹੋਰ ਆ ਰਿਹਾ ਹੈ, ਚੱਕ ਵੀ। ਇਹ ਹੈਗੇ ਆਲੂ ਵਾਲੇ ਪਰੌਂਠੇ ਬਣਾ ਰਹੇ ਅੱਜ, ਆਲੂ ਵਾਲੇ ਪਰੌਂਠੇ ਖਾ ਰਹੇ ਨੇ ਅੱਜ ਬਈ। ਲੋ ਵੀ ਦੋਸਤੋ, ਅੱਜ ਹੈਗਾ ਸੰਡੇ, ਪਰੌਂਠੇ ਬਣ ਰਹੇ ਅੱਜ ਆਲੂ ਵਾਲੇ। ਅੱਜ ਕੰਮ ਬਹੁਤ ਆ ਯਾਰ। ਅੱਜ ਤਾਂ ਇੱਕ ਤਾਂ ਇਹਨੂੰ ਸੋਫੀ ਨੂੰ ਨਵਾਉਣਾ ਵਾ ਤੇ ਸਕੂਟਰੀਆਂ ਧੋਣ ਵਾਲੀਆਂ ਪਈਆਂ ਅੱਜ ਆਪਣੀਆਂ ਯਾਰ। ਦੋ ਸਕੂਟਰੀਆਂ, ਦੋਨੇ ਸਕੂਟਰੀਆਂ ਧੋਣ ਵਾਲੀਆਂ ਹੋਈਆਂ ਪਈਆਂ ਨੇ, ਕਿਉਂਕਿ ਬਹੁਤ ਬੁਰਾ ਹਾਲ ਹੋਇਆ ਪਿਆ ਸਕੂਟਰੀਆਂ ਦਾ ਮਿੱਟੀ ਮੁੱਟੀ ਨਾਲ। ਤੇ ਇੱਕ ਸੋਫੀ ਨੂੰ ਵੀ ਨਵਾਉਣਾ ਅੱਜ, ਕੰਮ ਬਹੁਤ ਨੇ। ਪਹਿਲਾਂ ਪਰੌਂਠੇ ਪਰੌਂਠੇ ਖਾ ਕੇ ਤੇ ਫਿਰ ਲੱਗਾਂਗੇ ਆਪਾਂ। ਆਹ ਦੇਖੋ ਸਕੂਟਰੀ ਆਪਣੀ ਖੜੀ, ਦੇ ਕੀ ਹਾਲ ਹੋਇਆ ਪਿਆ ਸਕੂਟਰੀ ਦਾ। ਦੇਖੋ, ਦਿਖਦਾ ਤੁਹਾਨੂੰ ਕੀ ਹਾਲ ਹੋਇਆ ਸਕੂਟਰੀ ਦਾ? ਇਹ ਤਾਂ ਕਰਕੇ ਇਸ ਕਰਕੇ ਧੋਣੀ ਅੱਜ ਇਹ ਦੋਨੇ ਧੋਵਾਂਗੇ। ਇੱਕ ਅੰਦਰ ਖੜੀ ਆ, ਉਹ ਵੀ ਧੋਣੇ ਆ। ਬਣ ਗਏ ਵੀ ਪਰੌਂਠੇ? ਪਹਿਲਾਂ ਮੰਮੀ ਨੂੰ ਖਵਾ ਦਿਓ, ਫਿਰ ਮੈਂ ਬਾਅਦ ਚ ਖਾ ਲੂੰਗਾ ਨਾ। ਮੰਮੀ ਬੈਠੇ ਪਰੌਂਠੇ ਖਾਣ ਲੱਗੇ ਨੇ ਹੁਣ ਆਲੂ ਵਾਲੇ, ਫਿਰ ਆਪਣੀ ਵਾਰੀ ਆਊਗੀ। ਆ ਖਾ ਕੇ ਬਹਿ ਗਈ ਆ ਹੁਣ ਆਪਦਾ ਮਸਤ ਮੋਬਾਈਲ ਲੈ ਕੇ ਜੱਸੂ ਤਾਂ। ਹਾਂਜੀ, ਘੱਟ ਤਾਂ ਨਹੀਂ ਗਿਆ ਮਸਾਲਾ ਆਪਣਾ?
ਵਾਧੂ, ਜਿੰਨੇ ਮਰਜ਼ੀ।
ਦੱਸ ਦਿਓ ਮੈਨੂੰ।
ਫਿਰ ਕੀ ਕਰੋਗੇ?
ਫਿਰ ਮੈਂ ਹੋਰ ਬਣਾ ਲੂੰਗਾ।
ਫਿਰ ਰੋਟੀ ਖਾ ਲਓ ਸਬਜ਼ੀ ਨਾਲ।
ਰੋਟੀ ਰੂਟੀ ਨਹੀਂ ਮੈਂ ਖਾਣੀ, ਮੈਂ ਪਰੌਂਠੇ ਖਾਊਂਗਾ ਅੱਜ। ਕਿਉਂ ਮੈਂ ਇਕੱਲਾ ਕਾਹਤੋਂ ਬਣਾਉ ਰੋਟੀਆਂ ਖਾਵਾਂ?
ਤੁਹਾਨੂੰ ਤਾਂ ਮਿਲਣਗੇ ਪਰੌਂਠੇ।
ਖਾ ਲਾ ਫਿਰ, ਮੈਂ ਵੀ ਪਾ ਲਵਾਂ ਯਾਰ।
ਖਾ ਲਓ ਯਾਰ, 11 ਵਜੇ।
ਚੱਲ ਦੇਖ ਲੈਣਾ ਫਿਰ, ਮੈਂ ਤਾਂ ਪਾ ਲੈਣਾ, ਮੈਨੂੰ ਤਾਂ ਕੋਈ, ਮੈਂ ਕਿਹਾ ਤੁਹਾਨੂੰ ਦਿੱਕਤ ਹੋਵੇ ਕੋਈ ਬਣਾਉਣ 'ਚ।
ਮੈਨੂੰ ਕਾਹਦੀ ਦਿੱਕਤ?
ਬੈਗ ਦੇਖ ਲੈ ਕਿੱਥੇ ਸਿੱਟੇ ਪਏ ਤੁਹਾਡੇ ਦੋਨਾਂ, ਜੱਸੂ, ਏਕਮ। ਆ ਬੈਗ ਸਿੱਟ ਕੇ ਇੱਥੇ ਦੱਸ, ਇਹਨਾਂ ਨੂੰ ਟਿਕਾਣੇ ਤੇ ਰੱਖਿਆ ਕਰੋ ਨਾ ਬੈਗਾਂ ਨੂੰ। ਕੀ ਹੂੰ?
ਤੁਹਾਨੂੰ ਮਜ਼ਾ ਆਉਂਦਾ।
ਲਓ ਜੀ, ਚਾਹ ਪਾ ਰਹੇ ਹਾਂ ਆਪਾਂ ਗੜਵੀ ਦੇ ਵਿੱਚ ਹੁਣ। ਚਲੋ ਜੀ, ਸੌਂਫ ਸੂੰਫ ਪਾ ਕੇ ਬਣਾਈ ਹੈ ਨਾ ਵਧੀਆ, ਫੇਰ ਠੀਕ ਆ। ਆ ਮਲਾਈ ਹੈ ਨਾ ਆਪਣੀ? ਬਸ ਠੀਕ ਆ।
ਦਹੀਂ ਤਾਂ ਤੁਸੀਂ
ਦਹੀਂ ਆਪਾਂ ਖਾਣਾ ਨਹੀਂ, ਤੈਨੂੰ ਪਤਾ। ਦਹੀਂ ਤਾਂ ਰਾਤ ਨੂੰ ਚੰਗਾ ਲੱਗਦਾ, ਇਸ ਟਾਈਮ ਤੇ ਫਿਰ ਨਹੀਂ ਚੰਗਾ ਲੱਗਦਾ। ਚਾਹ ਨਾਲ ਥੋੜੀ ਦਹੀਂ ਖਾਵਾਂਗੇ ਆਪਾਂ।
ਲੈ ਵੀ ਇੱਕ ਪਰੌਂਠਾ ਹੋਰ ਚੱਲਿਆ ਆਲੂ ਵਾਲਾ। ਇਹ ਡਬਲ ਪਰੌਂਠੇ ਆ ਸਾਡੇ, ਅਸੀਂ ਡਬਲ ਬਣਾਉਣੇ ਹੁੰਦੇ ਆ। ਲਓ ਜੀ, ਰੱਖਦਾ। ਸੋਫੀ ਨੂੰ ਧੋਣਾ ਦੇ ਕਿਵੇਂ ਪਈ ਆ, ਉਹ ਵਾਲੇ ਕਿਵੇਂ ਪਈ ਆ ਬਾਹਰ ਛਾਵੇਂ ਪਈ ਆ ਆਰਾਮ ਨਾਲ ਮਸਤ। ਕੋਈ ਫਿਕਰ ਹੈਗਾ ਇਹਨੂੰ? ਕੋਈ ਫਿਕਰ ਨਹੀਂ ਹੈਗਾ।
ਇਹਦਾ ਪਤਾ ਕਿਹੜੇ ਵੇਲੇ ਧੁੱਪ ਚ ਜਾਂਦੀ ਆ।
ਸੋਫੀ ਦੇਖੀ, ਦੇਖੀ, ਝਾਕਦੀ ਕਿਵੇਂ ਸੋਫੀ ਯਾਰ। ਇਹਨਾਂ ਵਾਸਤੇ ਆਲੂ ਦਾ ਜਾਨਵਰ ਨੂੰ ਆਲੂ ਦੇਣੇ ਚਾਹੀਦੇ, ਵਧੀਆ ਚੀਜ਼ ਹੁੰਦੀ ਆ।
ਜਾਨਵਰ ਨੂੰ ਦੇਣੇ ਚਾਹੀਦੇ ਆ।
ਹਾਂ ਨਹੀਂ, ਵਧੀਆ ਹੁੰਦੇ ਆਲੂ ਤਾਂ ਦੇਣੇ ਚਾਹੀਦੇ ਨੇ।
ਜਰਮਨ ਕੋ ਜਰਮਨ।
ਉਹ ਜਾਂ ਕਹਿੰਦਾ ਸਟੇਸ਼ਨ ਤੇ ਚਾय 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 10 ਰੁਪਏ ਚਾय ਚਾय 10 ਰੁਪਏ ਚਾय।
10 ਰੁਪਏ ਦੀ ਕੋਈ ਨਹੀਂ ਹੁਣ।
ਮੈਂ ਵੀ ਕਹੂੰਗਾ ਚਾय ਚਾय ਪਰਾਠਾ ਚਾय ਪਰਾਠਾ ਚਾय ਪਰਾਠਾ।
ਚਾਹ ਉੱਬਲ ਗਈ।
ਲੋ ਜੀ, ਆਪਣਾ ਵੀ ਪਰੌਂਠੇ ਆ ਗਏ ਆ ਤੇ ਹੁਣ ਆਪਾਂ ਵੀ ਸ਼ੁਰੂ ਕਰੀਏ, ਖਾਈਏ ਤੇ ਬਾਅਦ 'ਚ ਮਿਲਦੇ ਆਪਾਂ ਪਰੌਂਠਿਆਂ ਤੋਂ ਬਾਅਦ।
ਪਾਪਾ ਜੀ ਹੁਣ ਸਕੂਟਰੀ ਧੋਣ ਲੱਗੇ ਆ। ਕੀ?
ਉਹ ਯਾਰ ਕੀ ਯਾਰ, ਗੁੰਝਲਾਂ ਹੀ ਬਹੁਤ ਪਈਆਂ ਪਈਆਂ ਚ।
ਹੋਰ ਗੁੰਝਲਾਂ ਤਾਂ ਪੈਣੀਆਂ ਹੀ ਆ।
ਕਿੰਨੇ ਟਾਈਮ ਬਾਅਦ ਲਾਇਆ ਇਹਨੂੰ।
ਹੋਰ।
ਸ਼ੈਂਪੂ ਦੀਆਂ ਪੁੜੀਆਂ ਹੈਗੀਆਂ ਆਪਣੀਆਂ ਦੀ ਹੈ?
ਗਾਇਸ ਆ ਚਲੋ ਆਪਾਂ ਚੱਪਲ ਪਾ ਕੇ ਆਉਂਦੇ ਆ। ਮਤਲਬ ਮੇਰੀ ਚੱਪਲ ਇੱਥੇ ਪਈ ਰਹੇਗੀ ਸੀ ਉਹ ਤੇ ਮੈਂ ਉਧਰ ਬਾਹਰ ਚਲੇ ਗਈ, ਮੇਰੇ ਪੈਰ ਪੂਰੇ ਸੁੱਕ ਗਏ ਸੀਗੇ। ਹੋ ਹੋ, ਚਲੋ ਇੱਥੇ ਕੋ ਮੈਨੂੰ ਲੱਭਣੀ ਨਹੀਂ ਗੀ ਚੰਗੀ ਤਰ੍ਹਾਂ, ਮੈਨੂੰ ਲੱਭਦੀ ਨਹੀਂ ਗੀ ਮੇਰੀ ਚੱਪਲ। ਜੇ ਲੱਭਦੀ ਆ ਨਾ ਕਿਤੇ ਨਾ ਕਿਤੇ ਤਾਂ ਲੱਭਦੀ ਹੁੰਦੀ ਆ, ਬੈੱਡ ਦੇ ਥੱਲੇ ਜ਼ਰੂਰ ਹੋਣੀ ਆ ਚੱਪਲ, ਕਿਉਂਕਿ ਮੈਂ ਬੈੱਡ ਦੇ ਥੱਲੇ ਹੀ ਰੱਖ ਦਿੰਦੀ ਆ, ਪਤਾ ਹੀ ਨਹੀਂ ਲੱਗਦਾ। ਕੋਈ ਨਾ, ਹੁਣ ਤਾਂ ਹੀ ਜਾਣਾ ਪਊਗਾ ਬਾਹਰ। ਕੋਈ ਨਾ, ਏਰੀ ਏਰੀ ਕਿੱਥੇ ਪਈਆਂ ਨੇ ਬੈੱਡ ਕੋਲ। ਸੋਫੀ।
ਇੱਧਰ ਲਿਆਉਂਗੀ ਆ ਲੈ ਲਾਈ ਇੱਧਰ ਆ ਲੈ ਕੱਢੀ।
ਕਰਿਓ।
ਟੂਟੀ ਛੱਡ ਦੋ।
ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਸਕੂਟਰੀ ਕਿਵੇਂ ਧੋਂਦੇ ਆ। ਗਰਮੀ ਬਹੁਤ ਹੋ ਰਹੀ ਹੈ, ਇਸ ਲਈ ਅਸੀਂ ਧੋ ਲੈਂਦੇ ਆ।
ਮੈਂ ਸਕੂਟੀ ਧੋਊਂਗਾ ਅੱਜ। ਬਹੁਤ ਮਿੱਟੀ ਪਈ ਹੋਈ ਹੈ ਇਹਦੇ।
ਹੋਰ ਬਹੁਤ ਬਹੁਤ ਜ਼ਿਆਦਾ ਮਿੱਟੀ ਪਈ ਹੋਈ ਹੈ।
ਕੰਨਾਂ।
ਬਹੁਤ ਦਿਨ ਹੋ ਗਿਆ ਇਹਨੂੰ ਨਹਾਏ ਨੂੰ, ਵਾਹਵਾ ਦਿਨ ਹੋਏ ਇਹਨੂੰ ਨਹਾਤੀ ਨੂੰ। ਅੱਜ ਨਵਾ ਰਹੇ ਹਾਂ ਅਸੀਂ ਇਹਨੂੰ। ਹੁਣ ਬੱਕਰੀ ਬਣ ਗਈ ਹੈ, ਬੱਕਰੀ ਹੈ ਨਾ ਮੰਮਾ, ਬੱਕਰੀ ਬਣ ਗਈ ਹੈ। ਇਹਦੇ ਸਾਰੇ ਵਾਲ ਨਾਲ ਹੀ ਚਿਪਕ ਗਏ। ਓਹੋ, ਚਲੋ ਇਹ ਦੇਖੋ ਪਾਪਾ ਇਹਦੀ ਮਿੱਟੀ ਤਾਰ ਰਹੇ ਆ।
ਦੇਖੋ ਪਾਪਾ ਦੀ ਸਕੂਟਰੀ ਹੈ ਨਾ, ਉਹ ਧੋਈ ਜਾਂਦੇ ਆ।
ਸੋਫੀ, ਕੀ ਹੋ ਰਿਹਾ ਤੈਨੂੰ? ਹੈਂ, ਨਹਾ ਨਹੀਂ ਸਕਦੀ ਤੂੰ ਤਾਂ ਚੰਗੀ ਤਰ੍ਹਾਂ? ਮਸਾਂ ਤੂੰ ਨਹਾਉਣ ਲੱਗੀ ਐ, ਚਪੇੜੇ ਪੈਣੇ ਦੇਖੀ ਤੇਰੇ ਹੁਣ। ਜੱਸੂ, ਐਂ ਕਰ, ਮੈਨੂੰ ਚਾਬੀ ਨੂੰ ਕੁਛ ਨਹੀਂ ਹੁੰਦਾ।
ਪਾਪਾ ਨੇ ਚਾਬੀ ਤਾਂ ਇੱਥੇ ਰੱਖੀ ਦੀ ਆ। ਇਹ ਦੇਖੋ ਝੱਗ ਆ, ਪੂਰੀ ਝੱਗ ਆ ਇਹ। ਪਾਪਾ ਜੀ ਇਹ ਨਾ ਇਹਦੇ ਨਾਲ ਇਹਨਾਂ ਨਾਲ ਸਕੂਟਰੀ ਨੂੰ ਧੋਣਗੇ। ਦੇਖੋ ਪਾਪਾ ਜੀ ਹੱਥ ਕਿਵੇਂ ਮਰ ਰਿਹਾ, ਇਹ ਦੇਖੋ।
ਇਹਨੇ ਨਾ ਸੋਫੀ ਨੇ ਉੱਤੇ ਬਹਿ ਬਹਿ ਕੇ ਨਾ ਸੀਟ ਸਾਰੀ ਖਰਾਬ ਕਰਤੀ ਆ।
ਹੋਰ।
ਪੰਜੇ ਜੇ ਮਾਰਦੀ ਰਹਿੰਦੀ ਹੈ ਕੋਈ ਨਾ ਕੋਈ। ਉੱਤੇ ਬਹਿ ਜਾਂਦੀ ਹੈ, ਹੋਰ ਸਾਰੀ ਸੀਟ ਇਹਨੇ ਪਾੜ ਦੇਣੀ ਹੌਲੀ ਹੌਲੀ।
ਇਹ ਦੇਖੋ ਸਾਡੀ ਇਹਦੀ ਮਾਲਿਸ਼ ਹੋ ਰਹੀ ਆ, ਨਾਲੇ ਇਹਨੂੰ ਨਹਾਇਆ ਜਾ ਰਿਹਾ। ਬਹੁਤ ਗੰਦੀ ਹੋਈ ਪਈ ਸੀ। ਤੁਹਾਨੂੰ ਪਤਾ ਇਹ ਡੈਡੀ ਦੀ ਸਕੂਟਰੀ ਆ। ਉਹ ਇੱਕ ਜਿਹੜੀ ਪਾਪਾ ਵਾਲੀ ਆ, ਉਹ ਅੰਦਰ ਖੜੀ ਆ। ਇਹ ਦੇਖੋ ਕਿ ਇਹਦੀ ਬੱਕਰੀ ਬਣ ਗਈ ਹੈ ਇਹ, ਤੇ ਮੰਮਾ ਇਹਨੂੰ ਨਵਾ ਦੇ ਆ। ਇਹ ਦੇਖੋ ਕਿਵੇਂ ਡਰ ਰਹੀ ਆ। ਸੋਫੀ, ਤੂੰ ਨਹਾਨਾ ਪਿਆ? ਪਹਿਲਾਂ ਹੀ ਬਹੁਤ ਟੱਪਰੀ ਸੀਗੀ ਕਦੇ ਉਹ ਦੇਖ, ਹਾਂ, ਪਹਿਲਾਂ ਡੱਬੇ ਨੂੰ ਫੜ ਲੈਂਦੀ ਸੀ। ਬਹੁਤ ਬਾਲ ਝੜ ਰਿਹਾ, ਦੇਖੋ ਇਹ ਸਾਰੀ ਬਾਲ ਹੀ ਆ, ਬਹੁਤ ਬਾਲ ਝੜਦੇ ਆ ਇਹਦੇ।
ਧੋਣੀ ਆ ਰਾਜ ਨਾ ਪੂਰੀ ਟਿਕਾ ਕੇ ਅੱਜ ਆਪਾਂ ਇਹ।
ਹੋਰ।
ਗੰਦੀ ਬੜੀ ਹੋਈ ਪਈ ਹੈ।
ਉਹ ਦੇਖੋ ਕੀ ਕਰ ਰਹੀ ਆ।
ਇੱਧਰ ਸੋਫੀ ਵੀ ਨਹਾ ਲਈ ਆਪਣੀ।
ਉਹ ਦੇਖੋ ਕੀ ਕਰ ਰਹੀ ਆ।
ਸੋਫੀ ਵੀ ਡਾਂਸ
ਇਹ ਦੇਖੋ, ਇਹ ਦੇਖੋ ਕੀ ਕੀ ਕਰ ਰਹੀ ਆ।
ਮੈਂ ਮਜ਼ਦੂਰ
ਪਾਪਾ, ਇਹਨੂੰ ਵੀ ਸਾਫ਼ ਕਰ ਦੋ।
ਕਰਦਾ, ਸਾਰੇ ਪਾਸੇ ਕਰਦਾ।
ਇਹ ਦੇਖੋ, ਸਾਡੀ ਮੰਮੀ ਬੈਠੀ ਆ ਤੇ ਸਾਡਾ ਏਕਮ ਬੈਠਾ।
ਨਹੀਂ ਜੀ, ਮੈਂ ਤਨਖਾਹ ਲੈਣੀ ਆ, ਬਾਹਲਾ ਬੋਲਣਾ ਨਹੀਂ।
ਇਹ ਦੇਖੋ ਪਾਪਾ ਕੀ ਕਰ ਰਹੇ ਆ।
ਤਨਖਾਹ ਲੈਣੀ ਆ ਮੈਂ, ਫ੍ਰੀ 'ਚ ਨਹੀਂ ਕੰਮ ਕਰਨਾ, ਸਮਝ ਗਏ ਨਾ?
ਠੀਕ ਹੈ, ਅਸੀਂ ਲੈ ਠੀਕ ਹੈ, ਅਸੀਂ ਤੁਹਾਨੂੰ 1 ਰੁਪਿਆ ਦੇ ਦਾਂਗੇ।
ਹਾਂ, ਰੋਬ ਨਹੀਂ ਮਾਰਨਾ ਮੈਨੂੰ। ਹਾਂ, ਤੇ ਰੁਪਏ ਨਹੀਂ, 10,000 ਰੁਪਏ।
10,000 ਮੇਰੇ ਕੋਲ ਹੈਗੀ ਨਹੀਂ।
ਬਾਲ ਕੱਟ ਲੈਣੇ ਨੇ।
ਦੇਖੋ ਕੀ ਕਰ ਰਹੀ ਹੈ ਇਹ।
ਇਹਨੂੰ ਆਸਮਾਨ ਬਣਾ ਦੋ, ਇਹਨੂੰ ਆਸਮਾਨ ਬਣਾ ਦੋ ਅੱਜ।
ਉਹ ਮੰਜੇ ਤੇ ਦੇਖਿਓ ਕੀ ਕਰੂਗੀ, ਦੇਖਿਓ, ਇਹ ਦੇਖੋ,
ਥੱਲੇ ਉਤਰਦੀ ਆ ਇਹ।
ਇਹ ਦੇਖੋ ਕੀ ਕਰਦੀ ਆ, ਇਹ ਦੇਖੋ ਕੀ ਕਰ ਰਹੀ ਆ।
ਕੋਈ ਨਾ, ਮੈਂ ਫੜਿਆ।
ਮੈਨੂੰ ਪਤਾ ਨਹੀਂ, ਥੱਲੇ ਜਾ ਕੇ ਬਹਿ ਜਾਂਦੀ ਮੰਜੇ ਥੱਲੇ।
ਬਹੁਤ ਸ਼ਰਾਰਤਾਂ ਕਰਦੀ ਆ ਇਹ, ਬਹੁਤ ਜ਼ਿਆਦਾ। ਇਹ ਦੇਖੋ ਕੀ ਜੀ ਬਣ ਗਈ ਹੈ ਇਹ।
ਇਹਨੂੰ ਹੁਣ ਮੁੰਨ ਲੈਣਾ ਆਪਾਂ।
ਹੁਣ ਇਹ ਦੇਖੋ, ਅਸੀਂ ਕੈਂਚੀ ਨਾਲ ਇਹਨੂੰ ਵੱਢ ਰਹੇ ਹਾਂ।
ਇਹਦੇ ਵਾਲ ਵਾਲੇ ਉੱਡ ਗਏ।
ਹੋਰ ਹੁਣ ਇਹਨੂੰ ਅਸੀਂ ਇਹਦੀ ਬਾਡੀ ਦਿਖਣ ਲੱਗ ਜਾਣੀ ਆ ਹੌਲੀ ਹੌਲੀ। ਪੂੰਛ ਦੇਖੋ ਕਿਹੜੀ ਹੋ ਗਈ ਹੈ ਇਹਦੀ। ਮੰਮਾ, ਇਹਦਾ ਮਾਸ ਨਾ ਵੱਢ ਦਿਓ। ਇਹਦੀ ਸ਼ਕਲ ਦੇਖੋ ਕਿੰਨੀ ਮਾਸੂਮ ਜਿਹੀ ਲੱਗਦੀ ਹੈ, ਬਟ ਹੈ ਨਹੀਂ, ਹਨਾ ਮੰਮਾ?
ਚਲੋ ਜੀ।
ਚਲੋ, ਸਾਡੀ ਸਕੂਟੀ ਤਾਂ ਧੋਤੀ ਗਈ ਹੈ ਹੁਣ, ਔਰ ਇਹ ਸਾਡੀ ਸੋਫੀ। ਚਲੋ, ਅਸੀਂ ਆਪਣੇ ਆਪ ਨੂੰ ਧੋਵਾਂਗੇ।
ਲਓ ਵੀ ਦੋਸਤੋ, ਸਕੂਟਰੀ ਦਿੱਤੀ ਆਪਾਂ ਧੋ ਤੇ ਧੋ ਕੇ ਖੜਾਤੀ ਵਧੀਆ, ਉੱਤੇ ਪਾਤੀ ਉਹਦੇ ਆਪਾਂ ਚਾਦਰ ਵਗੈਰਾ ਪਾ ਕੇ ਖੜਾਤੀ ਆ। ਤੁਹਾਨੂੰ ਦਿਖਾਉਣਾ ਇੱਕ ਮਿੰਟ ਮੈਂ। ਆਹ ਦੇਖੋ ਜੀ, ਇਹ ਸਾਡੀ ਹੁਣ ਸਕੂਟਰੀ ਮੈਂ ਧੋ ਧੂ ਕੇ ਐਨ ਖੜਾਤੀ, ਉੱਤੇ ਕੱਪੜਾ ਕੁਪੜਾ ਪਾਤਾ, ਠੀਕ ਹੈ ਜੀ। ਤੇ ਉਹ ਸਾਡੇ ਉੱਧਰ ਇੱਕ ਨਵਾਂ ਬਾਰਬਰ ਆਇਆ ਹੋਇਆ, ਉਹ ਲੱਗਿਆ ਹੋਇਆ ਹਜਾਮਤ ਕਰਨ। ਉਹਦੀ ਵਿਚਾਰੀ ਦੀ ਕਿਵੇਂ ਗੋਡਿਆਂ ਥੱਲੇ ਲਈ ਹੋਈ ਆ, ਦੇਖੀ। ਉਹ ਵੀ ਕਹਿੰਦੇ ਕਿ ਕੀ ਮੈਨੂੰ ਅੱਜ ਗੋਡਿਆਂ ਥੱਲੇ ਲੈ ਲਿਆ ਇਹਨਾਂ ਨੇ। ਸੋਫੀ, ਕੀ ਹੋਇਆ ਤੈਨੂੰ? ਮਾਸ ਮੂਸ ਨਾ ਵੱਢ ਦਿਓ ਕਿਤੇ ਉਹਦਾ ਵਿਚਾਰੀ ਦਾ।
ਤੁਸੀਂ ਤਾਂ ਨਹੀਂ ਕਟਾਉਣਾ ਇਹ?
ਮੈਂ ਤਾਂ ਊਂ ਨਹੀਂ ਕਟਾਉਣਾ, ਮੈਂ ਇਹ ਨਾਈ ਤੋਂ ਮੈਂ ਕਟਾਉਣੇ ਜਿਹੜਾ ਡੱਬ ਪਾ ਜਾਂਦਾ ਵਾ। ਦੋਸਤੋ, ਇੱਕ ਇਹਦੀ ਹੋਰ ਹੈਬਿਟ ਆ, ਇਹਦੀ ਆਦਤ ਆ ਇਹਦੀ ਬਹੁਤ। ਇਹ ਕਹੂਗੀ ਮੇਰੇ ਮੂੰਹ 'ਚ ਮੇਰੇ ਉਂਗਲ ਪਾਓ, ਫਿਰ ਮੈਂ ਸੌਂਗੀ। ਇਹੋ ਜਿਹੀ ਆਦਤ ਹੈ ਇਹਦੀ।
ਹਾਂ ਚੋਪੂ, ਆ ਜਾ ਇੱਥੇ ਆ ਜਾ।
ਦੇਖੀ ਹੁਣ ਉਂਗਲ ਕਹੂਗੀ ਮੇਰੇ ਉਂਗਲ ਪਾਓ ਮੇਰੇ ਮੂੰਹ 'ਚ। ਦੇਖੀ ਇਹ, ਉਹ ਦੇਖੋ ਐਂ ਕਰਕੇ ਇਹ ਹੁਣ ਦੇਖੀ ਇਹਨੇ ਕਹਿਣਾ ਮੈਨੂੰ ਉਂਗਲ ਪਾਓ। ਇਹ ਉਹਦੇ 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 ਹੁਣ ਕੀ ਕਰਦੀ ਆ ਇਹ?
ਮੈਂ ਨਹੀਂ ਪਾਉਣੀ। ਕੀ ਆ, ਕੀ ਆ, ਹੈਂ? ਕੀ ਆ? ਹਾਂ, ਦੇਖ ਦੇਖ ਦੇਖ।
ਉਂਗਲ ਕਹਿੰਦੀ ਉਹਦੇ ਉਂਗਲ ਪਾਓ ਦੇ। ਉਹ ਇਹ ਹੁਣ ਇਹ ਉਂਗਲ ਪਾ ਕੇ ਉਹ ਪੈ ਗਈ, ਬਸ ਸੌਂ ਗਈ ਉਹਦੇ। ਹੁਣ ਇਹਨੇ ਚੱਟੀ ਜਾਣੀ ਉਂਗਲ ਬਸ। ਹਾਂ, ਕੀ ਲੈਣਾ? ਮੈਂ ਨਹੀਂ ਤੈਨੂੰ ਫੜਾਉਣੀ ਉਂਗਲ ਅੰਗਲ ਆਪਦੀ। ਮੈਂ ਚੱਲਿਆ ਸਕੂਟਰੀ ਸਿਖਾਉਣ ਪ੍ਰੀਤੀ ਨੂੰ, ਠੀਕ ਹੈ ਜੀ। ਤੇ ਇਹ ਕਹਿੰਦੇ ਸਕੂਟਰੀ ਸਿੱਖਣੀ, ਮੈਂ ਕਿਹਾ ਚਲੋ ਚੱਲਦੇ ਆਪਾਂ ਸਕੂਟਰੀ ਸਿਖਾਉਣ। ਹਾਂ, ਜੇ ਤੁਹਾਨੂੰ ਵਲੋਗ ਅਗਲਾ ਆਹ ਵਲੋਗ ਪੈ ਗਿਆ ਫਿਰ ਤਾਂ ਸਮਝ ਲਓ ਅਸੀਂ ਸਾਫ ਦੇ ਸਬੂਤੇ ਆ ਗਏ ਆ, ਤੇ ਨਹੀਂ ਫਿਰ ਨਹੀਂ ਆਉਂਦੇ, ਹਨਾ ਜੀ। ਜੇ ਸਾਡੇ ਗੋਡੇ ਗਿੱਟੇ ਛਿੱਲੇ ਗਏ ਤਾਂ ਕੀ ਕਹਿ ਸਕਦੇ ਆ। ਲੋ ਜੀ, ਚੱਲੇ ਹਾਂ ਹੁਣ ਆਪਾਂ ਸਕੂਟਰੀ ਸਿਖਾਉਣ ਇਹਨਾਂ ਨੂੰ। ਚੱਲੀਏ ਬਾਈ। ਉਹ ਕਹਿੰਦੀ ਮੈਂ ਵੀ ਆਣਾ ਵਾ।
ਆ ਦੇਖ ਲਓ, ਮੈਨੂੰ ਕਹਿੰਦੇ ਸਕੂਟਰੀ ਸਿੱਖਣ ਚੱਲਦੇ ਆ, ਤੇਲ ਪਵਾਉਣ ਵਾਸਤੇ ਪੈਸੇ ਪੂਸੇ ਚੱਕੇ ਨਹੀਂ। ਹੁਣ ਫੇਰ ਕਹਿੰਦਾ ਕੰਮ ਦੇਖ ਲਓ, ਤੁਹਾਨੂੰ ਯਾਦ ਨਹੀਂ ਰਹਿੰਦੀ ਗੱਲ।
ਮਛਲੀ ਜੀ।
ਮੱਛਰੀ ਜੀ ਬਾਹਲੀ ਆ, ਸਮੈਲ ਵੀ ਬਾਹਲੀ ਆਉਂਦੀ ਆ ਮੈਨੂੰ।
ਤੇਲਾ ਨਾ ਉਹ ਤੇਲੇ ਕਰਕੇ।
ਹਾਂ।
ਲਓ ਜੀ, ਆ ਗਏ ਅਸੀਂ ਮੰਡੀ 'ਚ ਸਕੂਟਰੀ ਸਿਖਾਉਣ। ਹੁਣ ਸਕੂਟਰੀ ਸਿਖਾ ਰਿਹਾ ਮੈਂ ਪ੍ਰੀਤੀ ਨੂੰ, ਹੌਲੀ ਹੌਲੀ ਲੈ ਕੇ ਜਾਊਗੀ। ਪਿੱਛੇ ਮੋਟਰਸਾਈਕਲ ਆ ਰਿਹਾ, ਧਿਆਨ ਰੱਖੋ, ਇੱਧਰਲੇ ਪਾਸੇ ਰੱਖੋ ਜ਼ਿਆਦਾ ਤੇ ਮੂਹਰੇ ਖੱਡਿਆਂ ਦਾ ਵੀ ਧਿਆਨ ਰੱਖਣਾ, ਮੂਹਰੇ ਖੱਡੇ ਨੇ, ਮੁੜ ਕੇ ਖੱਡੇ ਦੇ ਵਿੱਚ ਮਾਰੋ ਕਿਤੇ। ਠੀਕ ਹੈ?
ਓਕੇ।
ਹਾਂ, ਖੱਡਿਆਂ ਦੇ ਵਿੱਚ ਨਹੀਂ ਸੁੱਟਣਾ ਮੈਂ ਇਹਨੂੰ। ਹੌਲੀ ਹੌਲੀ ਜਾਗ ਖੁੱਲੂਗੀ। ਇੱਕ ਹੁਣ ਥੱਕ ਗਿਆ ਤੇ ਉਹਨੂੰ ਐ ਹੋ ਗਿਆ ਹੁਣ ਮੈਂ ਬਸ ਬੈਠਾ ਤੇ ਹੁਣ ਉਹ ਉੱਥੇ ਬਹਿ ਜਾਣਾ ਜਾ ਕੇ ਨੇ ਲੱਗ ਗਿਆ ਨਾ ਬਹਿਣ। ਇਹ ਚੱਲ ਜੀ, ਬਸ ਹੈ ਦੋ ਤਿੰਨ ਗੇੜਾਂ ਦੀ ਮਾਰ ਹੀ ਸੀਗਾ। ਲਓ ਵੀ ਦੋਸਤੋ, ਸਕੂਟਰੀ ਸਿੱਖ ਕੇ ਆ ਗਏ ਆ, ਸਿਖਾ ਕੇ ਆ ਗਏ ਹਾਂ ਅਸੀਂ ਘਰੇ ਤੇ ਹੁਣ ਅਸੀਂ ਦੁੱਧ ਲੈਣ ਚੱਲੇ ਆ। ਦੁੱਧ ਦਾ ਟਾਈਮ ਹੋ ਗਿਆ, 7 ਵੱਜ ਗਏ, 7 ਵਜੇ ਦੁੱਧ ਲੈਣ ਜਾਂਦੇ ਹੁੰਦੇ ਆ। ਟਾਈਮ ਹਨੇਰਾ ਹੋਣ ਲੱਗ ਗਿਆ ਨਾ ਹੁਣ, ਫਿਰ ਉਹ ਮੱਛਰੀ ਬਹੁਤ ਹੁੰਦੀ ਹੈ, ਮੱਛਰੀ ਬਹੁਤ ਪੈਂਦੀ ਆ, ਇਸ ਕਰਕੇ ਫਿਰ ਜਾਲੀ ਜਿਹੀ ਲੈ ਕੇ ਜਾਣੀ ਪੈਂਦੀ ਆ। ਜਾਈਏ ਫਿਰ ਅਸੀਂ ਦੁੱਧ ਲੈਣ ਵੀ? ਹੈਂ?
ਹਾਂਜੀ।
ਦੁੱਧ ਲੈਣ ਜਾਈਏ?
ਜਾਇਓ ਜਾਇਓ।
ਚਲੋ ਠੀਕ ਆ ਜੀ, ਚੱਲਦੇ ਆ ਦੁੱਧ ਲੈਣ, ਫਿਰ ਮਿਲਦੇ ਆ ਆ ਕੇ। ਲਓ ਵੀ ਦੋਸਤੋ, ਦੁੱਧ ਲਿਆਂਦਾ ਆਪਾਂ, ਉਬਾਲੀ ਵੀ ਦੇਣਾ ਧਰਤਾ ਤੇ ਰੋਟੀ ਬਣ ਰਹੀ ਆ ਆਪਣੀ। ਤੇ ਪਹਿਲਾਂ ਖਾਣਗੇ ਬੱਚੇ, ਫਿਰ ਅਸੀਂ ਖਾਵਾਂਗੇ ਤਿੰਨੇ ਜਾਣੇ, ਮੈਂ, ਪ੍ਰੀਤੀ ਤੇ ਮੰਮਾ। ਠੀਕ ਆ ਵੀ, ਬਣਾ ਲਓ ਰੋਟੀ ਤੁਸੀਂ, ਫਿਰ ਮੈਂ ਚਾਰਜ ਲਾ ਦਾਂ ਮੋਬਾਈਲ ਨੂੰ, ਹਨਾ? ਹੋਰ हाँ आया, तू कहाँ से आया था भाई? तू कहाँ से आया है?
मैं बाघे पुराना से आया हूँ।
बाघे पुराने से आया है तू? कौन है ये, कहाँ से आते हैं ये लोग? ਲਓ ਵੀ ਦੋਸਤੋ, ਆਪਾਂ ਪ੍ਰਸ਼ਾਦੇ ਛਕ ਲਏ ਆ। ਬਸ ਹੁਣ ਹਜੇ ਪੈਣ ਦੀ ਤਿਆਰੀ ਨਹੀਂ, ਵੈਸੇ ਤਾਂ ਹਜੇ ਮੈਂ ਉਹ ਲਾਉਣੇ ਆ ਆਪਣੇ ਇੱਕ ਮੱਛਰ ਵਾਲੇ ਕਾਰਡ, ਕਿਉਂਕਿ ਕਮਰਿਆਂ 'ਚ ਨਾ ਮੱਛਰ ਬਹੁਤ ਹੋਇਆ ਪਿਆ, ਪਤਾ ਨਹੀਂ ਆਹ ਹੁਣ ਕਣਕਾਂ ਕਰਕੇ ਮੱਛਰ ਬਹੁਤ ਜ਼ਿਆਦਾ ਹੋਇਆ ਪਿਆ। ਤੇ ਮੱਛਰਾਂ ਵਾਲੀ ਲਾਈਏ ਤੇ ਫਿਰ 10 ਕੁ ਮਿੰਟ ਇਹਨੂੰ ਬੰਦ ਕਰ ਦਾਂਗੇ ਰੂਮ ਨੂੰ, ਫਿਰ ਅਸੀਂ ਬਾਹਰ ਖੇਡਾਂਗੇ ਫੁੱਟਬਾਲ। ਖੋਲ ਪਟਾਰਾ, ਪਟਾਰਾ ਖੋਲ ਭਾਈ ਸਾਡਾ।
ਆ।
ਆਹ ਦੇਖੋ ਸਾਡਾ ਪਟਾਰਾ, ਇਹਦੇ 'ਚ ਨਾ ਇਹ ਤੁਹਾਨੂੰ ਲੱਗਦੀ ਛੋਟੀ ਡੱਬੀ ਜਿਹੀ ਆ, ਪਰ ਹੈ ਇਹਦੇ 'ਚ ਬਹੁਤ ਕੁਛ ਆ। ਦਿਖਾਉਂਦਾ ਤੁਹਾਨੂੰ ਕੀ ਕੀ ਨਿਕਲੂਗਾ ਇਹ 'ਚੋਂ।
ਚਾਂਦ ਸਿਤਾਰੇ।
ਚਾਂਦ ਸਿਤਾਰੇ ਤੇ ਆਹ ਦੇਖੋ ਹਜੇ ਹੈਂ, ਤੇ ਇੱਧਰ ਵੀ ਦੇਖੋ ਹਜੇ ਹੋਰ।
ਦੂਧ। ਦੂਧ ਸਾਰਾ ਗੋਲੀ।
ਆਹ ਹੈਗਾ ਜੀ ਚਟਮੋਲਾ, ਚਟਮੋਲਾ ਹੀ ਹੈ ਨਾ?
ਹਾਂਜੀ।
ਚਟਮੋਲਾ, ਹਾਂਜੀ। ਤੇ ਆਹ ਹੈਗਾ ਜੀ ਸਤਮੋਲਾ, ਇਮਲੀ ਵਾਲੀ। ਹੈਂ, ਆਹ ਹੈਗਾ ਜੀ ਅਮੋਲਾ ਤੇ ਆਹ ਹੈਗਾ ਜੀ ਰੋਚਕ।
ਮੈਨੂੰ ਵਧੀਆ ਲੱਗਦੀ ਇਹ।
ਕਈਆਂ ਨੇ ਖਾਧਾ ਹੋਣਾ ਇਹ, ਬਚਪਨ 'ਚ ਖਾਧੇ ਹੋਣਾ ਕਈਆਂ ਨੇ।
ਅਮੁੱਲ ਦੀ।
ਸਾਨੂੰ ਦੱਸਿਓ ਕਮੈਂਟ ਕਰਕੇ ਕਿੰਨੇ ਕਿੰਨੇ ਚੀਜ਼ਾਂ ਖਾਧੀਆਂ ਹੋਈਆਂ ਨੇ। ਆਹ ਸਾਰਾ ਸਾਡਾ ਖਜ਼ਾਨਾ ਦੇਖੋ, ਕਿੰਨਾ ਕੁਛ ਭਰਿਆ ਪਿਆ ਇਹਦੇ ਵਿੱਚ ਜੀ। ਦੇਖੋ ਸਾਰੇ ਪੈਕਟ ਹੀ ਪੈਕਟ ਨੇ ਸਾਡੇ।
ਪਹਿਲਾਂ 1-1 ਰੁਪਏ ਦੇ ਆਉਂਦੇ ਹੁੰਦੇ ਸੀ, ਦੇਖ ਲਓ ਹਨਾ।
ਦੇ ਵਿੱਚ ਹੁਣ 5-5 ਵਾਲੇ ਹੋ ਗਿਆ, ਤਾਂ 1-1 ਰੁਪਏ ਵਾਲੀਆਂ ਨੇ। ਜਿਹੜੀ ਆ ਤਾਂ 1-1 ਰੁਪਏ ਵਾਲੀਆਂ ਨੇ, ਇਮਲੀ ਦੀ ਆ।
ਆਹਾ, ਇਹ ਵੀ ਮੈਨੂੰ ਵਧੀਆ ਲੱਗਦੀ ਆ। ਇਹ ਮੈਨੂੰ ਵਧੀਆ ਲੱਗਦੀ ਆ।
ਤੇ ਆਹ 5-5, ਆਹ ਵੀ 1-1 ਰੁਪਏ ਵਾਲੇ ਆ, ਆਹ 5-5 ਦੇ ਹੋ ਗਏ। ਹੁਣ ਅੱਗੇ 1-1 ਰੁਪਏ ਦਾ ਆਉਂਦਾ ਹੁੰਦਾ ਸੀਗਾ।
ਚਟਮੋਲਾ।
ਚਟਮੋਲਾ, ਆਹ ਵੀ 5 ਦਾ, ਆਹ ਵੀ 5 ਦਾ ਹੈ। ਇੱਕ ਇੱਥੇ ਉਹ ਵੀ ਹੋਊਗੀ ਆਪਣੀ ਕਟੋਰੀ ਹੁੰਦੀ ਸੀ, ਕਟੋਰੀ।
ਰੋਚਕ। ਖਟੋਰੀ।
ਇਹ ਕਟੋਰੀਆਂ ਕਿੱਧਰ ਗਈਆਂ ਯਾਰ? ਆਹ ਪਈਆਂ, ਆਹ ਕਟੋਰੀਆਂ ਦੋਸਤੋ, ਆਹ ਦੇਖੋ ਕਟੋਰੀਆਂ।
ਹੈਗੀਆਂ।
ਇਹ ਅੱਗੇ 1 ਰੁਪਏ ਦੀ ਹੁੰਦੀ ਸੀ, ਹੁਣ 1 ਰੁਪਏ ਦੀ ਵੀ ਆਉਂਦੀ ਆ, ਪਰ ਏਡੀ ਕੁ ਹੁੰਦੀ ਆ, ਛੋਟਾ ਪੈਕਟ ਹੀ ਹੁੰਦੀ ਆ ਉਹ। ਆਹ ਪੰਜਾਂ ਵਾਲਾ ਜੀ, ਪੰਜ ਦਾ।
ਇੱਕ ਬੱਲੇ ਬੱਲੇ ਵੀ ਤਾਂ ਹੈਗੀ ਆ।
ਹਾਂ, ਇੱਕ ਬੱਲੇ ਬੱਲੇ ਵੀ ਆ ਗਿਆ। ਇਹ ਖਾ ਕੇ ਦੇਖੋ ਦੋਸਤੋ, ਜੇ ਤੁਸੀਂ ਮੰਗਾ ਕੇ ਨਾ ਘਰੇ ਖਾ ਕੇ ਦੇਖੋ, ਬਹੁਤ ਸਵਾਦ ਹੁੰਦੀਆਂ ਗੋਲੀਆਂ ਇਹ। ਦਿਖਾ ਤਾਂ ਸੀ ਬਾਹਰ।
ਆ ਹੈਗਾ ਸੱਤਮੋਲਾ। ਅੱਗੇ ਸੱਤਮੋਲਾ ਬਹੁਤ ਸਵਾਦ ਹੁੰਦਾ ਸੀਗਾ 1 ਰੁਪਏ ਵਾਲਾ। ਕਿੰਨੀਆਂ ਥੋੜੀਆਂ ਗੋਲੀਆਂ।
ਆਹ ਇੰਨੀਆਂ ਕੀ ਹੁੰਦੀਆਂ, ਪੰਜ ਸੱਤ ਕੁ।
ਲੈ ਆਹ ਕੁੜੀ ਦੀ ਦੇਖੋ।
ਨਹੀਂ, ਅਜੇ ਤਾਂ ਕੁਛ ਨਹੀਂ, ਇਹ ਤਾਂ ਅੱਧੀਆਂ ਨਹੀਂ, ਹਜੇ ਤਾਂ ਮੈਂ ਇੰਨੀਆਂ ਖਾਧੀਆਂ ਸੀ।
ਏਕਮ ਸਾਰਿਆਂ ਨਾਲੋਂ ਘੱਟ, ਏਕਮ ਖਾਂਦਾ ਸਾਰਿਆਂ ਨਾਲੋਂ ਘੱਟ, ਸਾਰਿਆਂ ਨਾਲੋਂ ਘੱਟ ਮੈਂ ਖਾਂਦਾ।
ਦੇਖੋ।
ਲੋ ਵੀ ਦੋਸਤੋ, ਸਾਡਾ ਫੁੱਟਬਾਲ ਖੇਡਣ ਦਾ ਟਾਈਮ ਹੋ ਗਿਆ ਤੇ ਹੁਣ ਅਸੀਂ ਫੁੱਟਬਾਲ ਖੇਡਣ ਲੱਗੇ ਆ।
ਇਹ ਦੇਖੋ ਗਾਇਸ, ਫੁੱਟਬਾਲ ਖੇਡਦੇ ਪਏ ਆ। ਇਹ ਦੇਖੋ ਇੱਕ ਮੁਨੀ, ਉਹ ਦੇਖੋ ਭਾਬੀ ਕਿਵੇਂ ਫੜਦੇ ਆ। ਤੁਹਾਨੂੰ ਪਤਾ ਹੈ, ਇਹ ਨਾ ਅਸੀਂ ਡੇਲੀ ਰੂਟੀਨ ਦਿਖਾ ਰਹੇ ਆ ਤੁਹਾਨੂੰ ਸਾਡੀ।
ਹਮ ਰੋਜ਼ ਖੇਲਤੇ ਹੈ। ਮਿਲਾਂਗੇ ਆਪਾਂ ਅਗਲੇ ਵਲੋਗ 'ਚ। ਆਪਣਾ ਤੇ ਆਪਣੇ ਭਰਾ ਦਾ ਧਿਆਨ ਰੱਖਿਓ। ਹਾਂ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਯਾਰ, ਉਹਦਾ ਕੋਈ ਪੈਸੇ ਨਹੀਂ ਲੱਗਦੇ। ਤੇ ਨੱਪ ਕੇ ਨੱਪਦਿਆ ਕਰੋ ਕਿੱਲੀ ਕਰਾਂ, ਠੀਕ ਹੈ ਨਾ? ਗੁੱਡ ਨਾਈਟ ਸਾਰਿਆਂ ਨੂੰ, ਬਾਏ ਬਾਏ, ਰੱਬ ਰਾਖਾ।
ਹਾਂ।
ਰੱਬ ਰਾਖਾ।
ਹਾਂ, ਬਾਏ, ਰੱਬ ਰਾਖਾ, ਬਾਏ
ਕਰ ਦੋ ਵੀ ਸਾਰੇ, ਰੱਬ ਰਾਖਾ ਕਰ ਦੋ।
ਰੱਬ ਰਾਖਾ।
ਬਾਏ।